ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਹੈ ਜੀ ਤੁਹਾਡਾ ਸਾਰਿਆਂ ਦਾ? ਬੜਾ ਬੜਾ ਸਵਾਗਤ ਹੈ ਜੀ ਆਪਣੇ ਚੈਨਲ ਦੇ ਉੱਤੇ Zimidaar Vlogs ਤੇ। ਤੇ ਚੈਨਲ ਨੂੰ ਹੁਣ ਵਾਰ-ਵਾਰ ਤਾਂ ਕੀ ਕਹਿਣਾ ਹਨਾ, ਸਬਸਕ੍ਰਾਈਬ ਤਾਂ ਚਲੋ ਵਧੀਆ ਹੋ ਗਿਆ, ਮਿਹਰਬਾਨੀ ਤੁਹਾਡੀ। ਆਪਣਾ ਚੌਦਾਂ ਹਜ਼ਾਰ ਸਬਸਕ੍ਰਾਈਬਰ ਪੂਰਾ ਹੋ ਗਿਆ ਜੀ, ਤੇ ਬਾਬਾ ਕਿਰਪਾ ਕਰੇ ਹੌਲੀ ਹੌਲੀ ਸਾਰਾ ਕੁਝ ਸੈੱਟ ਹੋ ਜੂ। ਤੇ ਹੁਣ ਜ਼ਿਮੀਂਦਾਰਾਂ ਦੇ ਮੁੰਡਿਆਂ ਦੀਆਂ ਰੋਜ਼ ਦੀਆਂ ਡਿਊਟੀਆਂ ਇੱਦਾਂ ਵੀ ਮੈਨੂੰ ਹੋ ਗਈਆਂ ਛੁੱਟੀਆਂ, ਤੇ ਛੁੱਟੀਆਂ ਹੈਗੀਆਂ ਹੁਣ ਹਫ਼ਤਾ ਖੰਡ ਹਲੇ, ਤੇ ਉਹਨਾਂ ਚਿਰ ਘਰ ਦੇ ਫਿਰ ਤੁਹਾਨੂੰ ਪਤਾ ਹੀ ਆ ਬਾਪੂ ਐਂਡ ਪਾਰਟੀ। ਜਦੋਂ ਬੰਦਾ ਨਾ ਛੁੱਟੀਆਂ ਹੋ ਗਈਆਂ, ਸਪੈਸ਼ਲੀ ਡਰਾਈਵਰਾਂ ਜਿਹੜੇ ਜ਼ਿਮੀਂਦਾਰ ਆ ਉਹਨਾਂ ਨੂੰ ਪਤਾ, ਉਹ ਧੁੱਪ ਬੜੀ ਪੈਂਦੀ ਅੱਖਾਂ 'ਚ। ਜਿਹੜੇ ਜ਼ਿਮੀਂਦਾਰ ਡਰਾਈਵਰ ਆ ਉਹਨਾਂ ਨੂੰ ਪਤਾ ਵੀ ਜਦੋਂ ਛੁੱਟੀਆਂ ਹੁੰਦੀਆਂ ਫਿਰ ਘਰ ਦੇ ਨਾ ਪੱਠਿਆਂ 'ਚ ਹੀ ਲਾਈ ਰੱਖਦੇ ਆ। ਤੇ ਮੈਂ ਵੀ ਆ ਗਿਆ, ਪਹੁੰਚ ਗਿਆ ਟਿਕਾਣੇ। ਬਸ ਆਪਾਂ ਹੁਣ ਇਹਨਾਂ ਨੂੰ ਵੱਢਦੇ ਹਾਂ, ਵੱਢ ਕੇ ਫੇਰ ਪਸ਼ੂਆਂ ਨੂੰ ਪਾਣੀ ਪੂਣੀ ਪਿਆ ਕੇ ਪੱਠੇ ਮੈਂ ਕੁਤਰ ਕੇ ਪਾ ਆਇਆ। ਹੁਣ ਪਸ਼ੂਆਂ ਨੂੰ ਪਾਣੀ ਪੂਣੀ ਢਾ ਕੇ ਪਿੰਡ ਨੂੰ ਜਾਣਾ, ਇੱਕ ਆਟਾ ਲੈ ਕੇ ਆਉਣਾ ਪੀਹਣਾ ਦਿੱਤਾ ਹੈਗਾ, ਤੇ ਇੱਕ ਪਸ਼ੂਆਂ ਦਾ ਵੰਡ ਪੀਹਣਾ ਦਿੱਤਾ ਸੀ। ਦੋਵੇਂ ਹੁਣ ਲੈ ਕੇ ਆਉਣੇ ਚੱਕ ਕੇ। ਮੋਟਰਸਾਈਕਲ ਆਪਣਾ ਕਿਤੇ ਗਿਆ, ਮੁੰਡਾ ਛੱਡ ਕੇ ਜਾਂਦਾ ਰਫੇ। ਕਰਦੇ ਹਾਂ ਇੰਤਜ਼ਾਮ। ਕਰੋ ਜੀ Vlog ਨੂੰ ਇੰਜੋਏ, ਦੇਖੋ ਸਾਡਾ Vlog ਪੂਰਾ
ਜਿੰਨਾ ਚਿਰ ਉਹਦਾ ਮੇਰੇ ਸਿਰ ਤੇ ਹੱਥ ਆ, ਮੈਨੂੰ ਦੇਸ਼ ਦੀਆਂ ਹਕੂਮਤਾਂ ਫੌਜਾਂ ਦੀ ਕੋਈ ਪਰਵਾਹ ਨਹੀਂ।
ਸਾਡਾ। ਦੇਖਿਓ ਉਹਨੇ ਕਹਿਣਾ Vlog ਬਣ ਰਹੇ ਨੇ, Vlog ਕੀ ਕਹਿਣਾ? ਹਾਂ ਬਣ ਰਹੇ ਨੇ, ਵਿਹਲੇ ਬੈਠੇ ਆ, ਕੀ ਕਰੀਏ। ਸਹੀ ਹੈ ਨਾ, ਜਿੱਦਾਂ ਤੂੰ ਦਾਤੀ ਚੱਕੀ ਹੋਇਆ ਤਾਂ ਇਦਾਂ ਹੀ ਮੈਂ ਚੱਕ ਲਿਆ। ਹੋਰ ਲੰਘ ਗਿਆ ਸਿੱਧਾ ਆਪਦੇ ਪੱਠਿਆਂ ਵੱਲ ਨੂੰ। ਉੱਦਾਂ ਵੈਸੇ ਇਸ ਕੁ ਵੇਲੇ ਤਾਂ ਠੀਕ ਹੈ, ਚਲੋ ਧੁੱਪ ਆ ਥੋੜ੍ਹੀ ਜਿਹੀ ਪੰਜ ਕੁ ਵਜੇ ਦੇ ਕਰੀਬ। ਜਦੋਂ ਮਾੜਾ ਮਾੜਾ ਨਾ ਮੌਸਮ ਠੰਡਾ ਹੋਣ ਲੱਗ ਪਿਆ, ਧੁੱਪ ਝਟਣ ਲੱਗ ਪਈ, ਮੱਛਰ ਬਹੁਤ ਜ਼ਿਆਦਾ ਹੋ ਜਾਂਦਾ। ਹੁਣ ਵੀ ਹੋਇਆ ਵਾ ਉੱਦਾਂ ਕਾਫੀ ਆ, ਮੇਰੇ ਲਾਗੇ ਲਾਗੇ ਭੱਜਾ ਫਿਰਦਾ। ਕੈਮਰੇ 'ਚ ਤਾਂ ਪਤਾ ਨਹੀਂ ਆਉਣਾ ਮੇਰੇ ਹਿਸਾਬ ਨਾਲ, ਤੇ ਜੇ ਆ ਗਿਆ ਦਿਖਾ ਵੀ ਦਿਆਂਗੇ, ਏਡੀ ਗੱਲ ਨਹੀਂ ਕੋਈ। ਤੇ ਚਲੋ ਜੀ ਹੁਣ ਲੱਗੀਏ ਕੰਮ ਕਾਰ ਤੇ, ਕਰੋ Vlog ਸਾਡਾ ਇੰਜੋਏ। ਆ ਗਈ ਦਾਤੀ ਬਾਬੇ ਉਹਨਾਂ ਦੇ ਹੱਥਾਂ 'ਚ, ਪੱਠੇ ਪੁੱਠੇ ਵੱਢ ਲਈਏ।
ਫੇਰ ਚੱਲਦੇ ਆਂ ਪਿੰਡ ਨੂੰ। ਇਹਨਾਂ ਬੰਦਿਆਂ ਨੇ ਸਾਡਿਆਂ ਨੇ ਸਰੋਂ ਚੰਗੀ ਲਾਈ ਆ, ਪੱਠਿਆਂ ਦੀਆਂ ਵੱਟਾਂ ਤੇ ਵੀ ਆ, ਤੇ ਉਹ ਪਰੇ ਜਿਹੜੇ ਫੁੱਲ ਦੀਂਦੇ ਆ ਨਿਕਲੇ ਹੋਏ ਉਹ ਵੀ ਇਹਨਾਂ ਦੀ ਆ, ਉਹ ਕਿਆਰੇ ਲਾਏ ਦੋ ਇਹਨਾਂ ਨੇ। ਤੇ ਆ ਜਿਹੜੇ ਉਰੇ ਦੀਂਦੇ ਆ ਨੀਵੀਂ ਆ ਜਿਹੜੀ ਉਰੇ ਡੇਕਾਂ ਦੇ ਨਾਲ ਹੀ ਆ, ਇਹ ਆਪਣੀ ਸਰੋਂ ਆ। ਆਪਾਂ ਇਹ ਪੱਠਿਆਂ ਦੀਆਂ ਵੱਟਾਂ ਤੇ ਨਹੀਂ ਲਾਈ, ਫਿਰ ਵੱਢਣੇ ਬਹੁਤ ਔਖੇ ਹੁੰਦੇ ਆ। ਆ ਥੋੜੀ ਥੋੜੀ ਹੈਗੀ ਆ, ਇਹ ਮੈਂ ਨਾਲ ਹੀ ਝਟਕਾ ਦੇਣੀ ਹੁਣ ਇਹ ਪੱਠਿਆਂ ਦੀ, ਇਹਦਾ ਨਹੀਂ ਕੋਈ ਚੱਕਰ। ਉਹ ਜਿਹੜੀ ਆ ਉਹ ਰੱਖਾਂਗੇ ਪੂਰੀ, ਆਪਣੇ ਕੋਲ ਪਿਛਲੇ ਸਾਲ ਵਾਲੀ ਵੀ ਪਈ ਆ, ਹੁਣੀ ਤੇਲ ਕਢਾਇਆ। ਮੌਸਮ ਦੇਖੋ ਤੁਸੀਂ ਹੁਣ, ਸਨ ਕੀ ਕਹਿੰਦੇ ਹੁੰਦੇ ਆ, ਸਟ੍ਰਾਈਕ ਹੋਣ ਵਾਲਾ ਹੀ ਆ, ਸਨ ਸਟ੍ਰੋਕ, ਯਾਨੀ ਕਿ ਸੂਰਜ ਢਲਣ ਵਾਲਾ ਹੀ ਆ ਯਾਰ ਪੰਜਾਬੀ 'ਚ। ਮੱਛਰ ਦੀਂਦਾ ਨਹੀਂ ਹੈ ਨਾ ਵਿੱਚ, ਨਹੀਂ ਦੀਂਦਾ ਹੈ ਬੜਾ ਇੱਥੇ। ਚਲੋ।
Oh, these brothers my guys, know that they fly, know that they ride or die. Why they wanna move like that? Why you want gone? Why you want act like that? Why you play hard? No rush, go and move dumb. Back and forth, push and shove. Make
ਲਓ ਜੀ, ਪੱਠੇ ਵੱਢੇ ਗਏ ਆਪਣੇ। ਹੁਣ ਬਾਪੂ ਆਉਂਦਾ ਤੇ ਚੱਕ ਲਈਏ। ਮੇਰਾ ਇਰਾਦਾ ਤਾਤਾ ਹੀ ਇੰਨਾ ਕੁ ਟੱਕ ਵੀ ਸਿੱਧਾ ਕਰ ਦਈਏ ਪਰੇ ਨੂੰ, ਜਿੰਨੇ ਚਿਰ ਨੂੰ ਡੈਡੀ ਆਉਂਦਾ। ਫੇਰ ਚੱਕ ਕੇ ਇਹਨੂੰ ਧਾਰ ਕੱਢਾਂਗੇ ਤੇ ਪਿੰਡ ਨੂੰ ਜਾਵਾਂਗੇ। ਵੈਸੇ ਮੈਂ ਲੇਟ ਬਹੁਤ ਹੋ ਗਿਆ, ਕਿਸੇ ਬੰਦੇ ਨੂੰ ਉਡੀਕਦਾ ਸੀ ਮੋਟਰਸਾਈਕਲ ਵਾਸਤੇ, ਉਹ ਕਹਿੰਦਾ ਮੈਂ ਵੀ ਪੱਠੇ ਵੱਢਦਾ ਭਾਜੀ, ਪੱਠੇ ਵੱਢ ਕੇ ਆਉਣਾ। ਹੁਣ ਉਹ ਪੱਠੇ ਵੱਢੂਗਾ ਤੇ ਆਊਗਾ, ਫੇਰ ਹੀ ਕਿਸੇ ਪਾਸੇ ਜਾ ਹੋਊਗਾ। ਚਲੋ ਆਪਣੇ ਪੱਠੇ ਨਿਬੜ ਗਏ, ਆਪਣੇ ਵੱਢੇ ਗਏ। ਡੈਡੀ ਆਉਂਦਾ ਹੁਣ ਚੱਕ ਲੈਨੇ ਆ, ਚੱਕ ਕੇ ਤੇ ਧਾਰ ਕੱਢੀਏ। ਜੇ ਧਾਰ ਮਾਤਾ ਕੱਢ ਦੂ ਤਾਂ ਵੀ ਚੰਗੀ ਗੱਲ, ਨਹੀਂ ਤਾਂ ਆਪਾਂ ਤਾਂ ਕੱਢਣੀ ਕੱਢਣੀ ਆ। ਲਓ ਜੀ, ਬਾਪੂ ਨੇ ਕਰਤੀ ਸ਼ੁਰੂਆਤ ਚੱਕਣ ਦੀ। ਬਸ ਦੋ ਪੰਡਾਂ ਹੋਰ, ਤਿੰਨ ਰਹਿ ਗਈਆਂ, ਇਹ ਵੀ ਚੱਕ ਜਾਊਗਾ ਹੌਲੀ ਹੌਲੀ। ਲਓ ਜੀ, ਪੱਠਿਆਂ ਦਾ ਕੰਮ ਤੇ ਲਿਆ ਨਿਬੇੜ, ਤੇ ਆ ਇੱਕ ਪੰਡ ਰਹਿ ਗਈ, ਬਾਪੂ ਨੇ ਆ ਕੇ ਚੱਕ ਲੈਣੀ ਆ। ਤੇ ਦੂਜੀ ਸਾਡਾ ਬਜ਼ੁਰਗ ਉਹ ਜਾਂਦੇ ਲਾਣੇਦਾਰ ਸਾਡਾ ਛੱਡਣ। ਢੋ ਢਵਾਈਆ ਉਹੀ ਕਰਦਾ, ਕਿਉਂਕਿ ਮੇਰੇ ਲੱਕ ਤੇ ਸੱਟ ਲੱਗੀ ਆ, ਮੈਂ ਬਾਹਲੇ ਪੰਗੇ ਲੈਂਦਾ ਨਹੀਂ ਪੱਠਿਆਂ ਦੀ ਢੋ ਢਵਾਈ ਵਾਲੇ। ਤੇ ਉਹ ਦੇਖੋ ਛਿਪਦਾ, ਦੇਖੋ ਦੇਖੇ ਕਿੰਨਾ ਕੁ ਜ਼ੂਮ ਕਰ ਲੈਂਦਾ ਇਹ ਵਿਚਾਰਾ, ਇੰਨੀ ਜੋਗਾ ਕਿੱਥੋਂ ਇਹ। ਲਓ ਜੀ, ਮੱਛਰ ਤੋਂ ਤਾਂ ਲਾਤੀ ਅਗਰਬੱਤੀ ਜੀ। ਚਲੋ ਹੁਣ ਓਏ ਹੁਣ ਕੁੱਟਦੇ ਆਂ ਚਟਣੀ। ਗਰਮੀਆਂ ਆ ਗਈਆਂ, ਹੁਣ ਇਹ ਪੂਦਨੇ ਦੀ ਚਟਣੀ ਜ਼ਿਆਦਾ ਚੱਲਣੀ ਆ ਆਪਣੇ। ਰਗੜ ਦਈਏ ਇਹਨੂੰ ਮਾੜਾ ਜਿਹਾ।
ਹਾਂ ਬਈ, ਦੱਸੋ। ਹਾਂਜੀ, ਓਏ ਬਿੱਲੇ, ਕੀ ਗੱਲ ਆ? ਹੂੰ ਦੁੱਧ ਪੀਣਾ ਵਾ? ਓਏ ਬਿੱਲਿਆ, ਦੁੱਧ ਪੀਣਾ ਸੀ? ਹੈਂ? ਓਕੇ ਜੀ, ਅੱਜ ਦਾ Vlog ਤਾਂ ਛੋਟਾ ਜਿਹਾ ਹੀ ਸੀ ਤੇ Vlog ਦੇਖਣ ਲਈ ਤੁਹਾਡਾ ਬੜਾ ਬੜਾ ਧੰਨਵਾਦ। ਮਿਲਦੇ ਆ ਅਗਲੇ Vlog 'ਚ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਟੇ ਸੇਫ, ਮੱਛਰ ਤੋਂ ਬਚ ਕੇ ਰਹੋ, ਗਰਮੀ ਬਹੁਤ ਹੋ ਗਈ। ਮੈਂ ਤਦ ਤੱਕ ਨਹਾ ਨੂੰ ਲਵਾਂ।